ਇਹ ਕੀ ਨਾਮ ਹੈ ਤੇ ਕੀ ਘਟਨਾ ਹੋਈ ਦੱਸ ਮੇਰਾ ਨਾਮ ਵਿਨੋਦ ਹੈ ਜੀ ਮੈਂ ਮੁਕਸਰ ਦਾ ਰਹਿਣ ਵਾਲਾ ਵਾਸੀ ਆ ਤੇ ਮੈਂ ਫੇਸਬੁੱਕ ਤੇ ਵਿਚਲਾਉਂਦਾ ਸੀ ਫੇਸਬੁੱਕ WhatsApp ਤੇ ਇੱਕ ਐਪ ਆਇਆ ਸੀ cricket ਦਾ ਤੇ ਉਹਨੂੰ ਮੈਂ ਲਿੰਕ ਜਦੋਂ ਕੀਤਾ ਤੇ ਜੈਂਟਾ ਦੁਆਰਾ ਮੈਨੂੰ ਫੋਨਾਂ ਲੱਗ ਗਿਆ WhatsApp 'ላይ ਤੇ ਮੈਨੂੰ ਪੈਸੇ ਦਾ ਲਾਲਚ ਦੇ ਕੇ ਵੀ 10 ਜਵਾਂ ਕਰਾਉਂਗੇ ਤੇ 20 ਰੁਪਏ ਦਵਾਂਗੇ ਇਹ ਵੀ ਇਹ ਜਮ੍ਹਾਂ ਕਰਾਉਂਗੇ 40 ਹਜ਼ਾਰ ਦੇਵਾਂਗੇ ਇਸ ਤਰ੍ਹਾਂ ਮੇਰੇ ਤੋਂ ਉਹ ਪੈਸੇ ਪੁਆਏਗੇ ਪਹਿਲੀ ਵਾਰ ਇਹਨੇ 2 ਲੱਖ ਪੁਆਇਆ ਫਿਰ 5 ਲੱਖ 10 ਲੱਖ 15 ਲੱਖ ਕਰਕੇ ਪੁਆਏਗੇ ਤੇ ਜਦੋਂ ਮੇਰਾ 80 90 ਲੱਖ ਹੋ ਗਿਆ ਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਨਹੀਂ ਤੇ ਕਹਿੰਦੇ ਜੇ ਤੱਕ ਤੁਸੀਂ ਵੀ 90 ਲੱਖ ਰੁਪਏ ਜਮ੍ਹਾਂ ਨਹੀਂ ਕਰਾਉਂਦੇ ਹੌਲੀ ਹੌਲੀ ਕਰਕੇ ਤੇ ਤੁਹਾਨੂੰ ਇਕੱਠੇ ਮੋੜਾਂਗੇ ਵੀ 2 ਕਰੋੜ ਤੱਕ ਉਹਨਾਂ ਦਾ ਟਾਰਗੇਟ ਬਣਾਇਆ ਹੋਇਆ ਸੀ ਤੇ ਹੁਣ ਵੀ ਮੈਨੂੰ ਵੀ ਫੋਨ ਵਰਸੋਰ ਇਹ ਆਉਂਦੇ ਆ ਤੇ ਤਮ ਗਿਆ ਜਿੰਨੇ ਜਿਆਦਾ ਤੂੰ ਪੈਸੇ ਜਮਾ ਨਹੀਂ ਕਰਾਏਗਾ ਤੇ ਅਸੀਂ ਤੈਨੂੰ ਸ਼ਟਰਾਂ ਤੋਂ ਗੋਲੀ ਮਰਵਾ ਦਾਂਗੇ ਤੇ ਕਿੰਨੇ ਪੈਸੇ ਹੁਣ ਤੱਕ ਬਨੂਦ ਜੀ ਚਲੇ ਗਏ ਤੁਹਾਡੇ ਉਸ ਗੇਮ ਦੇ ਵਿੱਚ ਜਿਹੜੇ ਹੈਗੇ 2 ਕਰੋੜ ਦੇ ਪਲੱਸ ਹੀ ਹੈ ਜੀ ਮੇਰਾ ਪੈਸਾ ਓਕੇ ਤੇ ਕਿੰਨੇ ਪੈਸੇ ਵਾਪਸ ਆਏ ਬਾਬਾ ਕੁਛ ਨਹੀਂ ਸਟਾਰਟਿੰਗ ਤੇ ਉਹਨਾਂ ਨੇ ਬਸ 10-2000 ਰੁਪਏ ਦਿੱਤਾ ਉਹਦੇ ਬਾਅਦ ਉਹਨਾਂ ਨੇ ਕੁਛ ਪੈਸੇ ਵੀ ਦਿੱਤੇ ਜੀ ਇਹ ਗੇਮ ਕਿੱਥੇ ਦੇਖੀ ਸੀ ਤੁਸੀਂ ਜਾਂ ਕੀ ਹੈਗਾ ਕਿੱਥੋਂ ਡਾਊਨਲੋਡ ਕੀਤਾ ਜਾਂ ਕੁਛ ਇਸ ਤਰ੍ਹਾਂ ਦਾ ਇਹ ਫੇਮ ਬੁੱਕ ਤੇ ਐਪ ਆਉਂਦੇ ਸੀ ਤੇ ਮੈਂ ਲੈਂਕ ਨੂੰ ਜੁਵਾਨ ਕੇ ਤਾ ਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਣ ਲੱਗੇ ਸੀ ਓਕੇ ਅੱਜ ਕੀ ਏਜੰਟ ਦਾ ਨਾਮ ਕੀ ਸੀ ਜਿਸ ਨੂੰ ਤੇ ਫੋਨ ਆਇਆ ਹੈਗਾ ਉਹ ਨਵੇਦ ਹੈ ਜੀ ਓਕੇ ਪੁਲਿਸ ਨੂੰ ਕੋਈ ਦਿੱਤੀ ਦਰਖਾਸਤ ਕੋਈ ਕਾਰਵਾਈ ਜਾਂ ਕੁਝ ਇਸ ਤਰ੍ਹਾਂ ਦਾ ਹੋਇਆ ਤੁਸੀਂ ਦਿੱਤੀ ਹੈ ਪੁਲਿਸ ਨੂੰ ਕੋਈ ਸ਼ਿਕਾਇਤ ਪੁਲਿਸ ਨੇ ਕੋਈ ਪਕਟਾ ਦਰਜ ਕਰ ਲਿਆ ਏਜੰਟ ਜੀ ਦਿੱਤੀ ਹੈ ਸ਼ਿਕਾਇਤ ਦਰਜ ਓਕੇ ਕੱਲ ਉਹਨਾਂ ਨੇ ਪਰਚਾ ਕਰ ਦੇਣਾ ਓਕੇ ਤੁਸੀਂ ਜਿਵੇਂ ਇਹ ਕਿਸੇ ਵੱਲੋਂ ਵਿਸ਼ਵਾਸ ਕਿਵੇਂ ਕੀਤਾ ਉਹਨਾਂ ਨੇ ਵਿਸ਼ਵਾਸ ਇਸ ਤਨਾ ਇਹ ਮੈਨੂੰ ਸਟਾਰਟਿੰਗ ਤੋਂ ਬਾਅਦ 10000 ਦਾ 20000 ਮੇਰੇ ਖਾਤੇ 'ਚ ਪਾਇਆ ਸੀ ਤੇ ਕੋਈ 20000 ਰੁਪਏ ਬਾਅਦ 'ਚ ਵੀ ਪਾਇਆ ਸੀ ਤੇ ਬਾਅਦ 'ਚ ਕਹਿੰਦੇ ਸੀ ਤੁਹਾਡੇ ਪੈਸੇ ਇਨਵੈਸਟਮੈਂਟ ਕਰਾਉਣਗੇ ਤੇ ਜਿਵੇਂ ਜਿਵੇਂ ਕਰੂੰ ਤਮ ਡਬਲ ਸਾਲ 'ਚ ਮੋੜ ਕੇ ਦੇਵਾਂਗੇ ਪਹਿਲਾ ਕੰਮ ਹੈ ਇਹ 84 ਲੱਖ ਰੁਪਏ ਜਮਾ ਕਰਾਏ ਬੈਠਾ ਸੀ ਮੈਂ ਕਿਹਾ ਮੈਨੂੰ ਮੇਰੇ ਪੈਸੇ ਹੀ ਮੋੜ ਦਿਓ ਤੇ ਉਹ ਕਹਿੰਦੇ ਵੀ ਉਹ ਤੱਕ ਮੋੜਾਂਗੇ ਜਦ ਤੱਕ ਤੁਹਾਨੂੰ ਜਿੰਨੇ ਤੇ ਉਹਦੇ ਪੈਸੇ ਲੈਣੇ ਆ ਉਹਨੇ ਹੋਰ ਜਮਾ ਕਰਾ ਦੇ ਹਾਂ ਨੀ ਤੋਂ ਉਹਨਾਂ ਨੇ ਕਦੇ ਤੁਸੀਂ ਪੁੱਛਿਆ ਨਹੀਂ ਵੀ ਤੁਹਾਡਾ ਮਾਲਕ ਕੌਣ ਹੈ ਜਾਂ ਹੋਰ ਕਿਸੇ ਦਾ ਓਨਰ ਬਾਰੇ ਗੱਲ ਹੋਈ ਕੰਪਨੀ ਦਾ ਮਾਲਕ ਕੌਣ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਓਨਰ ਕੌਣ ਆ ਬਈ ਬੈਂਕ ਥਰੂ ਪੈਸੇ ਮੇਰੇ ਮੂਰੂ ਬੈਂਕ ਥਰੂ ਗਏ ਆ ਤੇ ਉਹਨਾਂ ਨੇ ਕਰਨਾਟਕਾ ਦਾ ਸੀਐਮ ਡੀ ਕੇਸ਼ੀ ਕੁਮਾਰ ਦਾ ਨਾਮ ਲਿਆ ਸੀ ਵੀ ਉਹ ਓਨਰ ਹੈ ਤੇ ਉਹਨਾਂ ਦੀ ਕੰਪਨੀ ਹੈ ਜੀ ਮੈਨੂੰ ਉਹਨਾਂ ਦਾ ਵਿਸ਼ਵਾਸ ਦਵਾਇਆ ਓਕੇ ਤੁਸੀਂ ਜਿਹੜਾ ਹੈਗਾ 2 ਕਰੋੜ ਰੁਪਏ ਤੁਹਾਡੇ ਨਾਲ ਠੱਗੀ ਹੋ ਗਈ ਕੰਪਨੀ ਨੇ ਕੁਝ ਭੇਜਿਆ ਵੀ ਤੁਹਾਨੂੰ ਕਿਉਂਕਿ ਲਾਲਚ ਦਿੰਦੀਆਂ ਹੁੰਦੀਆਂ ਹਨ ਕੰਪਨੀਆਂ ਕਿ ਆਹ ਜਾਂ ਕੁਝ ਹੋਰ ਆਏ ਨਾ ਮੈਨੂੰ ਕ੍ਰਿਕਟ ਕਿੱਟ ਭੇਜੀ ਸੀ ਇਹ ਤਿੰਨ ਚਾਰ ਮਹੀਨੇ ਪਹਿਲਾਂ ਕਿ ਨਾਮ ਕੀ ਸੀ ਉਹ ਕੰਪਨੀ ਆਪ ਦਾ ਨਾਮ ਜਾਂ ਕੀ ਐਨੈਟ ਕਸਿਨੋ ਜੀ ਐਨੈਟ ਕਸਿਨੋ ਓਕੇ ਤੁਸੀਂ ਮੰਗ ਕੀ ਕਰਦੇ ਹੈ ਕਿਉਂ ਹੁਣ ਮੈਂ ਤਾਂ ਬਾਈ ਮੰਗ ਕਰਦਾ ਜੀ ਮੈਨੂੰ ਇਨਸਾਬ ਮਿਲ ਜਾਵੇ ਤੇ ਮੇਰੇ ਘਰ ਜਾਂਦੇ ਪੈਸੇ ਸੀ ਮੈਂ ਉਹਦੇ ਘਰ ਜਾਂਦੇ ਐਫ ਡੀ ਨੂੰ ਤੋੜ ਕੇ ਪੈਸੇ ਬਈ ਪਵਾਏ ਸਨਾਂ ਲਈ ਤੇ ਉਹ ਕਿੰਨੇ ਕਿੰਨੇ ਅਕਾਊਂਟ ਸੀ ਜਿਨ੍ਹਾਂ ਚ ਪੈਸੇ ਪਵਾਇਆ ਗਿਆ 2 ਕਰੋੜ ਰੁਪਏ ਤੀ ਪਲੱਸ ਕਾਊਂਟ ਹੋਣਗੇ ਓਕੇ ਕਿ ਕਿੰਨੇ ਕਿੰਨੇ ਕਰਕੇ ਪਵਾਏ ਫਿਰ ਬਈ ਇਹ ਕਦੇ 5 ਲੱਖ ਜੀ ਕਦੇ 10 ਲੱਖ ਕਦੇ 15 ਲੱਖ ਕਦੇ 3 ਲੱਖ 9 ਲੱਖ 6 ਲੱਖ ਜੀ ਪੇਮੈਂਟ ਤੁਸੀਂ ਪਵਾਉਂਦੇ ਸੀ ਤੇ ਕਾਊਂਟ ਤੇ ਦੇ ਦੋ ਤੁਹਾਨੂੰ ਕਰਕੇ ਵੀ ਦਿਖਾਉਂਦੇ ਸੀ ਵੀ ਤੁਹਾਡੇ ਅਕਾਊਂਟ ਚ ਦੁੱਗਣੇ ਹੋ ਗਏ ਜਾਂ ਕੁਝ ਇਸ ਤਰ੍ਹਾਂ ਵੀ ਕਰਕੇ ਦੁਕਾਨਦੇ ਸੀ ਹਾਂ ਜੀ ਉਹਨਾਂ ਦਾ ਇੱਕ ਐਪ ਸੀ ਹੂੰ ਐਪ ਚ ਸ਼ੋ ਕਰੀ ਜਾਂਦੇ ਸੀ ਵੀ ਤੁਹਾਡੇ ਕੋਲ ਅਜਿੰਨੇ ਪੈਸੇ ਹੋ ਗਏ ਤੇ ਬਾਅਦ ਚ ਉਹਨਾਂ ਨੇ ਐਪ ਚ ਪਤਾ ਨਹੀਂ ਕਿਸ ਤਰ੍ਹਾਂ ਪੈਸੇ ਕੱਢ ਲਏ ਵਿਡਰੋਅਲ ਨਹੀਂ ਹੁੰਦੇ ਸੀ ਐਪ ਚ ਜਦੋਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਵਿਡਰੋਅਲ ਉਹਨੇ ਲੋਕ ਲਾਇਆ ਸੀ 4 ਕਰੋੜ ਤੱਕ ਜੀ ਓਕੇ ਓਕੇ ਜੇ 4 ਕਰੋੜ ਹੋ ਤਾਂ ਵਿਡਰੋਅਲ ਹੋਊਗਾ ਹਾਂ ਜੀ 4 ਕਰੋੜ ਤੋਂ ਬਾਅਦ ਉਹਨਾਂ ਨੇ ਪਤਨੀ ਆਪਦੇ ਜੈਂਟ ਦੁਆਰੇ ਖੇਡ ਦੇ ਸੀ ਉਹ ਓਕੇ ਓਕੇ ਜੀ ਕੀ ਨਾਮ ਹੈ ਤੇ ਕੀ ਘਟਨਾ ਹੋਈ ਦੱਸੋ ਮੇਰਾ ਨਾਮ ਵਿਨੋਦ ਹੈ ਜੀ ਮੈਂ ਮੁਕਸਰ ਦਾ ਰਹਿਣ ਵਾਲਾ ਵਾਸੀ ਆ ਤੇ ਮੈਂ ਫੇਸਬੁੱਕ ਤੇ ਵੀ ਚਲਾਉਂਦਾ ਹੀ ਫੇਸਬੁੱਕ WhatsApp ਤੇ ਇੱਕ ਐਪ ਆਇਆ ਸੀ cricket ਦਾ ਤੇ ਉਹਨੂੰ ਮੈਂ ਲਿੰਕ ਜਦੋਂ ਕੀਤਾ ਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਣ ਲੱਗੇ WhatsApp ਰਾਹੀਂ ਤੇ ਮੈਨੂੰ ਪੈਸੇ ਦਾ ਲਾਲਚ ਦੇ ਕੇ ਵੀ ਦਾ ਹੈ ਜਮਾ ਕਰਾਓਗੇ ਤੇ 20 ਰੁਪਏ ਦਵਾਂਗੇ ਜੇ 20 ਜਮਾ ਕਰਾਓਗੇ 40000 ਦਵਾਂਗੇ ਇਸ ਤਰ੍ਹਾਂ ਮੇਰੇ ਤੋਂ ਉਹ ਪੈਸੇ ਪੁੱਗੇ ਕੈਲੀਰੀਅਮ ਨੇ 2 ਲੱਖ ਪੁਆਇਆ ਫਿਰ 5 ਲੱਖ 10 ਲੱਖ 15 ਲੱਖ ਕਰਕੇ ਪੁਆਏ ਗਏ ਤੇ ਜਦੋਂ ਮੇਰਾ 80 90 ਲੱਖ ਹੋ ਗਿਆ ਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਨਹੀਂ ਤੇ ਕਹਿੰਦੇ ਜੇ ਜਿੰਨਾ ਤੱਕ ਤੁਸੀਂ ਵੀ 90 ਲੱਖ ਰੁਪਏ ਜਮਾ ਨਹੀਂ ਕਰਾਉਂਦੇ ਹੋਲੀਰੀ ਕਰਕੇ ਤੇ ਤੁਹਾਨੂੰ ਇਕੱਠੇ ਮੋਰਾਗੇ ਵੀ 2 ਕਰੋੜ ਤੱਕ ਉਹਨਾਂ ਨੇ ਟਾਰਗੇਟ ਬਣਾਇਆ ਹੋਇਆ ਸੀ ਤੇ ਹੁਣ ਵੀ ਮੈਨੂੰ ਵੀ ਫੋਨ ਵਰਸੋਰੇ ਆਉਂਦੇ ਆ ਤੇ ਧਮਕੀਆਂ ਦਿੰਦੇ ਨੇ ਜੇ ਤੱਕ ਤੁਸੀਂ ਪੈਸੇ ਜਮਾ ਨਹੀਂ ਕਰਾਇਆਗਾ ਤੇ ਆ ਜੇ ਇਹਨਾਂ ਸ਼ੂਟਰਾਂ ਤੋਂ ਗੋਲੀ ਮਰਵਾ ਦਾਂਗੇ ਤੇ ਕਿੰਨੇ ਪੈਸੇ ਹੁਣ ਤੱਕ ਬਨੂਰ ਜੀ ਚਲੇ ਗਏ ਤੁਹਾਡੇ ਉਸ ਗੇਮ ਦੇ ਵਿੱਚ ਜਿਹੜੇ ਹੈਗੇ 2 ਕਰੋੜ ਦੇ ਪਲੱਸ ਹੀ ਹੈ ਜੀ ਮੇਰਾ ਭਾਈ ਓਕੇ ਤੇ ਕਿੰਨੇ ਪੈਸੇ ਵਾਪਸ ਆਏ ਵਾਪਸ ਕੁਝ ਨਹੀਂ ਸਟਾਰਟਿੰਗ ਤੇ ਉਹਨਾਂ ਨੇ ਬਸ 10-2000 ਰੁਪਏ ਦਿੱਤਾ ਉਹਦੇ ਬਾਅਦ ਉਹਨਾਂ ਨੇ ਕੁਝ ਪੈਸੇ ਵੀ ਦਿੱਤੇ ਜੀ ਇਹ ਗੇਮ ਕਿੱਥੇ ਦੇਖੀ ਸੀ ਤੁਸੀਂ ਜਾਂ ਕੀ ਹੈਗਾ ਕਿੱਥੋਂ ਡਾਊਨਲੋਡ ਕੀਤਾ ਜਾਂ ਕੁਝ ਇਸ ਤਰ੍ਹਾਂ ਦਾ ਇਹ ਫੇਮ ਬੁੱਕ ਤੇ ਐਪ ਆਉਂਦੇ ਸੀ ਤੇ ਮੈਂ ਲਿੰਕ ਕੋ ਜੁਆਇਨ ਕੀਤਾ ਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਣ ਲੱਗੇ ਸੀ ਓਕੇ ਅ ਕੀ ਏਜੰਟ ਦਾ ਨਾਮ ਕੀ ਸੀ ਜਿੰਨੂੰ ਤੇ ਫੋਨ ਆਇਆ ਹੈਗਾ ਉਹ ਨਵੇਦ ਹੈ ਜੀ ਓਕੇ ਪੁਲਿਸ ਨੂੰ ਕੋਈ ਦਿੱਤੀ ਦਰਖਾਸਤ ਕੋਈ ਕਾਰਵਾਈ ਜਾਂ ਕੁਝ ਇਸ ਤਰ੍ਹਾਂ ਦਾ ਹੋਇਆ ਤੁਸੀਂ ਦਿੱਤੀ ਹੈ ਪੁਲਿਸ ਨੂੰ ਕੋਈ ਸ਼ਿਕਾਇਤ ਪੁਲਿਸ ਨੇ ਕੋਈ ਪ੍ਰਤੀਦਰਧ ਕਰ ਲੈ ਏਜੰਟ ਜੀ ਦਿੱਤੀ ਸ਼ਿਕਾਇਤ ਦਰਜ ਓਕੇ ਕੱਲ ਉਹਨਾਂ ਨੇ ਪਰਚਾ